ਤੋਂ ਵੀ ਬਤੇ ਭਾਈ ਅਮਰਪਾਲ ਸਿੰਘ ਜੀ ਖਾਲਸਾ ਸਾਹਿਬ ਦੇ ਉਹਨਾਂ ਦੇ ਸਾਥੀਆਂ ਵੱਲੋਂ ਜੋ ਡਿਊਰੂ ਦਾ ਜੇਲ੍ਹ ਦੇ ਵਿੱਚ ਪੁਖੜਦਾ ਰੱਖੀ ਗਈ ਆ ਉਹਦੇ ਨਾਲ ਹੀ ਸ੍ਰੀ ਅਮਰਸਰ ਸਾਹਿਬ ਦੀ ਜੇਲ੍ਹ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਨਾਲ ਤੇ ਸੱਤ ਨੂੰ ਉਹਨਾਂ ਨੇ ਪਕੜਦਾ ਰੱਖੀ ਉਹਨਾਂ ਦੇ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹਨਾਂ ਵੱਲੋਂ ਵੀ ਜਿਹੜੀ ਪੁਖੜਦਾ ਰੱਖੀ ਗਈ ਆ ਉਹਦੇ ਸਬੰਧ ਵਿੱਚ ਪਿਛਲੇ ਦਿਨ ਪਰਿਵਾਰ ਵੱਲੋਂ ਜੇਹਦਾਰ ਸਿੰਘ ਖਾਲਸਾ ਸਾਹਿਬ ਨੂੰ ਇੱਕ ਚਿੱਠੀ ਜਿਹੜੀ ਆ ਪੱਤਰ ਦਿੱਤਾ ਗਿਆ ਸੀਗਾ ਤਾਂ ਸ੍ਰੀ ਖਾਲਸਾ ਸਾਹਿਬ ਦੇ ਜਿਆਦਾ ਸਿੰਘ ਸਾਹਿਬ ਦੇ ਸਿੰਘ ਜੀ ਉਹਨਾਂ ਨੇ ਅਨਿਮੈmber ਕਮੇਟੀ ਜਿਹੜੀ ਸਬਕਮਿਟੀ ਆ ਉਹ ਦਾ ਗਠਨ ਕੀਤਾ ਜਿਸ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਰਜਿੰਦਰ ਸਿੰਘ ਜੀ ਮਹਿਤਾ ਜਨਸਕੱਤਰ ਸ਼ਾਮਿਲ ਨਗਰਦਾਰਾ ਪ੍ਰਬੰਧਕ ਕਮੇਟੀ ਚੇਦਾਰ ਭਗਵਾਨ ਸਿੰਘ ਜੀ ਸਿਆੜਕਾ ਸਾਹਿਬ ਮੈਂਬਰਸ਼ਿਪ ਕਮੇਟੀ ਸਤਾਰ ਅਜਮੇਰ ਸਿੰਘ ਜੀ ਔਰ ਸ੍ਰੀ ਸੁਧਾਰ ਸੁਪਰੀ ਸਿੰਘ ਜੀ ਉਧੋਕੇ ਅੱਜ ਕਮੇਟੀ ਦੀ ਜਿਹੜੀ ਪ੍ਰੀਟਿਮ ਮੀਟਿੰਗ ਹੋਈਆ ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਅੱਜ ਅਸੀਂ ਮਿਲਦੇ ਰਹਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਹ ਮੰਗ ਕਰ ਰਹੇ ਆ ਕਿ 13 ਤਰੀਕ ਤੱਕ ਇਸ ਕਮੇਟੀ ਨੂੰ ਇਸ ਮਸਲੇ ਦੇ ਹੱਲ ਦੇ ਲਈ ਮਿਲਣ ਦਾ ਸਮਾਂ ਦਿੱਤਾ ਜਾਵੇ ਤਾਂ ਕਿ ਇਸ ਗੱਲ 'ਤੇ ਵਿਚਾਰ ਕਰਕੇ ਬੰਦੀ ਸਿੰਘਾਂ ਨੇ ਜਿਹੜੇ ਮੰਗਾ ਨੇ ਉਹਦੇ ਬਾਰੇ ਅਸੀਂ ਉਹਨਾਂ ਦਾ ਵਿਚਾਰ ਵਟਾਂਦਰਾ ਕਰੀਏ ਔਰ ਉਹਦਾ ਕੋਈ ਜਿਹੜਾ ਸਾਰਤਕ ਹੱਲ ਹੈ ਉਹ ਦੱਬਣ ਦਾ ਯਤਨ ਕੱਢਿਆ ਜਾ ਸਕੇ ਔਰ ਉਹਨਾਂ ਦੀ ਭੁਖ ਹੜਤਾਲ ਜਿਹੜੀ ਆ ਉਹ ਤਲਵਾਈ ਜਾ ਸਕੇ ਸੋ ਜੇ 13 ਤਰੀਕ ਤੱਕ ਜਿਹੜੀ ਭਗਵੰਤ ਸਿੰਘ ਮਾਨ ਉਹ ਸਰਕਾਰੀ ਤੌਰ ਤੇ ਸਾਨੂੰ ਕੋ ਸਾਮਨ ਨਹੀਂ ਦਿੰਦੇ ਜਾਂ ਇਹਦਾ ਬਹਾਨਾ ਹੀ ਕੱਢਦੇ ਤੇ ਫਿਰ ਅਗਲੇ ਐਕਸ਼ਨ ਪ੍ਰੋਗਰਾਮ ਦੇ ਲਈ 14 ਤਰੀਕ ਨੂੰ ਸਥਿਰ 2 ਵਜੇ ਇਸੇ ਥਾਂ ਤੇ ਜਿਹੜੀ ਹੈ ਕਮੇਟੀ ਉਹ ਮੀਟਿੰਗ ਕਰੇਗੀ ਫਿਰ ਕੇਂਦਰ ਨਾਲ ਵੀ ਕੋਈ ਗੱਲ ਕੀਤੀ ਜਾਏਗੀ ਅਗਲੀ ਵਾਰ ਉਸ ਤੋਂ ਬਾਅਦ ਪਹਿਲਾਂ ਪਹਿਲਾਂ ਲੋਡ ਮੈਂ ਤੇ ਲੋਡ ਪਈ ਤੇ ਫਿਰ ਕੇਂਦਰ ਦੇ ਨਾਲ ਵੀ ਇੱਥੇ ਗੱਲਬਾਤ ਕੀਤੀ ਕਮੇਟੀ ਦਾ ਕਿ ਮੈਂਬਰ ਬਦਲੇ ਗਿਆ ਤੁਸੀਂ ਉਹ ਪ੍ਰਭਾਵ ਵੀ ਮਿਲ ਚੁੱਕਾ ਉਹਨੇ ਸਰਕਾਰੀ ਅਧਿਕਾਰੀਆਂ ਨੂੰ ਤੇ ਕੋਈ ਸਾਰਥਕ ਜਵਾਬ ਨਹੀਂ ਮਿਲ ਰਿਹਾ ਦੇਖੋ ਹੁਣ ਸੇ ਕੱਲ ਤਾਂ ਸਾਹਮਣੇ ਕਮੇਟੀ ਗਠਿਤ ਕੀਤੀ ਹੈ ਜੀ ਤੇ ਇਸੇ ਕਰਕੇ ਅਸੀਂ ਅੱਜ ਦੀ ਮੀਟਿੰਗ ਕੀਤੀ ਹੈਗੀ ਆ ਓਕੇ ਉਹ ਤੋਂ ਬਾਅਦ ਅਸੀਂ ਜਿਹੜੀ ਅੱਜ ਆਪਣੀ ਮੇਲ ਦੇ ਰਾਹੀਂ ਉਹਨਾਂ ਨੂੰ ਇਹ ਸੂਚਨਾ ਦੇਵਾਂਗੇ ਕਿ 13 ਤਰੀਕ ਤੱਕ ਸਾਨੂੰ ਸਮਾਂ ਦਿੱਤਾ ਜਾਵੇ ਤੇ ਜਿੰਨੇ ਸਮਾਂ ਦਿੰਦੇ ਤੇ ਉਸ ਤੋਂ ਬਾਅਦ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਅਸੀਂ ਜਿਹੜਾ ਉਸ ਪੰਥ ਦੇ ਸਾਹਮਣੇ ਦੱਸਾਂਗੇ ਠੀਕ ਹੈ